ਬੇ ਕੀ ਗੱਲ ਤਕਦੀਰ, ਪੜਾਕੇ ਜੇ ਪਾਈ ਜਾਂਦਾ ਤੂੰ?
ਮੈਂ ਥੋੜੀ ਪਾਏ ਨੇ ਪੜਾਕੇ, ਤਾਂ ਸਲੂਜਾ ਸਟੋਰ ਵਾਲਿਆਂ ਨੇ ਪਾਏ ਨੇ।
ਉਹ ਕਿਵੇਂ?
ਇਹਨਾਂ ਕੋਲ ਤਾਂ ਕੱਪੜੇ ਦਾ ਨਵਾਂ ਸਟਾਕ ਆ ਵੀ ਗਿਆ।
ਅੱਛਾ, ਫਿਰ ਮੈਂ ਤਾਂ ਆਪ ਲੈਣੇ ਨੇ ਵਿਆਹਾਂ ਵਾਸਤੇ, ਮੈਨੂੰ ਤਾਂ ਆਪ ਦਵਾ ਕੇ ਲਿਆ।
ਹਾਂਜੀ, ਮੇਰੇ ਕੋਲੇ ਫੁੱਲ ਔਨ ਵੈਰਾਈਟੀ ਆ ਗਈ ਹੋਈ ਹੈ ਨਰਾਤਿਆਂ ਦੇ ਲਈ ਸਪੈਸ਼ਲ। ਮੇਰੇ ਕੋਲੇ ਹਿਊਜ ਵੈਰਾਈਟੀ ਆ ਗਈ, ਜਿਹਦੇ ਵਿੱਚ ਲਹਿੰਗੇ, ਸਾੜੀਆਂ, ਸੂਟ, ਡਰੈਸਸ, ਹਰ ਤਰ੍ਹਾਂ ਦੀ ਵੈਰਾਈਟੀ ਮੇਰੇ ਕੋਲੇ ਮਿਲੂਗੀ। ਈਵਨ ਅਨਸਟਿਚ ਸੂਟਸ ਲੈਣੇ ਆ, ਅਨਸਟਿਚ ਸੂਟਾਂ ਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ, ਹਰ ਤਰ੍ਹਾਂ ਦੀ ਕਲੈਕਸ਼ਨਸ ਮਿਲ ਜਾਏਗੀ। ਰੈਡੀਮੇਡ ਲੈਣੇ ਆ, ਰੈਡੀਮੇਡ ਸੀ ਲੁੱਕ ਮਿਲ ਜੂਗੀ। ਇਦਾਂ ਦੇ ਸੋਹਣੇ ਸੋਹਣੇ ਲਹਿੰਗੇ ਲੈਣੇ ਆ, ਲਹਿੰਗਾਸ ਮਿਲ ਜਾਣਗੇ ਤੁਹਾਨੂੰ। ਇੱਧਰ ਦੇਖੋ, ਲੁੱਕਸ ਦੇਖੋ ਇਹਨਾਂ ਦੀ ਤੁਸੀਂ ਪਹਿਲਾਂ। ਸ਼ਰਾਰਾ ਸੂਟਸ ਮਿਲ ਜਾਣਗੇ ਤੁਹਾਨੂੰ, ਵਧੀਆ ਤੋਂ ਵਧੀਆ ਡਰੈਸਸ ਮਿਲ ਜਾਣਗੀਆਂ, ਅਨਾਰਕਲੀਸ ਮਿਲ ਜਾਣਗੀਆਂ ਤੁਹਾਨੂੰ। ਯਾਨੀ ਕਿ ਕੋਈ ਐਸਾ ਕਨਸੈਪਟ ਨਹੀਂ ਹੈ ਕਿ ਜਿਹੜਾ ਮੇਰੇ ਕੋਲੇ ਨਹੀਂ ਮਿਲੇਗਾ ਤੁਹਾਨੂੰ। ਇੰਡੋ ਵੈਸਟਰਨ ਡਰੈਸਸ ਦੇ ਵਿੱਚ ਦੇਖ ਸਕਦੇ ਹੋ ਕਿ ਡਰੈਸਸ ਦੀ ਲੁੱਕ ਬਹੁਤ ਸੋਹਣੀਆਂ ਸੋਹਣੀਆਂ ਮਿਲ ਜਾਣਗੀਆਂ। ਬ੍ਰਾਈਡਲ ਲਹਿੰਗੇ ਲੈਣੇ, ਬ੍ਰਾਈਡਲ ਲਹਿੰਗੇ ਦੀ ਮੇਰੇ ਕੋਲੇ ਵਿਆਹ ਸ਼ਾਦੀ ਲਈ ਇੱਕ ਹੋਰ ਬਹੁਤ ਵਧੀਆ ਆਫਰ ਚੱਲਦੀ ਹੈ, ਜਿਹਦੇ ਵਿੱਚ ਤੁਸੀਂ ਬ੍ਰਾਈਡਲ ਲਹਿੰਗੇ ਨੂੰ ਹਾਫ ਰੇਟ ਤੇ ਰੈਂਟ ਤੇ ਵੀ ਮੇਰੇ ਤੋਂ ਲੈ ਸਕਦੇ ਹੋ। ਇਸ ਤੋਂ ਇਲਾਵਾ ਮੇਰੇ ਕੋਲੇ ਤੁਸੀਂ ਸਾੜੀਜ਼ ਲੈਣੀਆਂ, ਸਾੜੀਜ਼ ਮਿਲ ਜਾਂਦੀਆਂ ਨੇ, ਪਾਰਟੀ ਵੇਅਰ ਸੂਟਸ ਮਿਲ ਜਾਂਦੇ ਆ, ਡਰੈਸਸ ਮਿਲ ਜਾਂਦੀਆਂ ਨੇ, ਇੰਡੋ ਵੈਸਟਰਨਸ ਮਿਲ ਜਾਂਦੇ, ਕਾਫਤਾਨਸ ਮਿਲ ਜਾਂਦੇ, ਯਾਨੀ ਕਿ ਹਰ ਤਰ੍ਹਾਂ ਦੀ ਕਲੈਕਸ਼ਨ ਮੇਰੇ ਕੋਲੇ ਅਵੇਲੇਬਲ ਮਿਲੇਗੀ। ਔਰ ਇਹਦੇ ਵਾਸਤੇ ਤੁਹਾਨੂੰ ਆਣਾ ਕਿੱਥੇ ਪਏਗਾ? ਸਲੂਜਾ ਸਟੋਰ, ਘੁਮਾਰ ਮੰਡੀ, ਨੇੜੇ ਮਾਈ ਨੰਦ ਕੌਰ ਗੁਰਦੁਆਰਾ ਸਾਹਿਬ ਦੇ ਕੋਲ।
ਹਾਂਜੀ, ਜਿਨ੍ਹਾਂ ਨੂੰ ਵੀ ਵਿਆਹ ਸ਼ਾਦੀ ਦਾ ਕੱਪੜਾ ਚਾਹੀਦਾਗਾ ਤਾਂ ਜਲਦੀ ਜਲਦੀ ਵਿਜ਼ਿਟ ਕਰੋ ਸਲੂਜਾ ਸਟੋਰ ਦੇ ਉੱਪਰ। ਬਾਕੀ ਸਕਰੀਨ ਦੇ ਉੱਪਰ ਨੰਬਰ ਮੈਂਸ਼ਨ ਹੈ ਜੀ, ਤੁਸੀਂ ਕਾਲ ਕਰਕੇ ਕੋਈ ਵੀ ਇਨਫੋਰਮੇਸ਼ਨ ਇਹਨਾਂ ਤੋਂ ਲੈ ਸਕਦੇ ਹੋ।